ਹਾਂਜੀ ਸਰ, ਕੀ ਹੈ ਜੀ ਪੂਰਾ ਮਾਮਲਾ ਜੀ?
ਇਹ ਸਾਡੇ ਕੋਲੇ ਨਾ ਪੱਚੀ ਤਰੀਕ ਨੂੰ ਇਨਫੋਰਮੇਸ਼ਨ ਆਈ ਸੀ, ਪੱਚੀ ਜੁਲਾਈ ਨੂੰ, ਰੀਨਾ ਨਾਂ ਦੀ ਲੇਡੀ ਵੱਲੋਂ ਵੀ ਉਹਦੀ ਭੈਣ ਸੀ ਨੀਤੂ, ਜਿਹੜੀ ਪੰਦਰਾਂ ਸੋਲਾਂ ਸਾਲ ਤੋਂ ਮੈਰਿਡ ਸੀ, ਪਰ ਹੁਣ ਬਾਰਾਂ ਤੇਰਾਂ ਸਾਲ ਤੋਂ ਆਪਣੇ ਹਸਬੈਂਡ ਤੋਂ ਅੱਡ ਰਹਿ ਰਹੀ ਸੀ, ਜਿਹਦੀ ਜਿਹਦੇ ਕੋਲੇ ਕੋਈ ਵਿਨੇ ਏਲੀਅਸ ਗੱਗੀ ਨਾਂ ਦਾ ਬੰਦਾ ਆਉਂਦਾ ਸੀ, ਉਹਨੇ ਉਹਦੀ ਕੁੱਟਮਾਰ ਕਰੀ ਤੇ ਦੌਰਾਨੇ ਇਲਾਜ ਹੀ ਉਹਦੀ ਪੱਚੀ ਤਰੀਕ ਨੂੰ ਮੌਤ ਹੋ ਗਈ, ਜਿਹਦੇ ਤੇ ਥਾਣਾ ਡਿਵੀਜ਼ਨ ਛੇ 'ਚ ਅਸੀਂ ਮਰਡਰ 'ਚ ਮੁਕੱਦਮਾ ਦਰਜ ਕੀਤਾ ਤੇ ਕੱਲ੍ਹ ਮਿਤੀ ਉਨੱਤੀ ਨੂੰ ਅਸੀਂ ਜਿਹੜਾ ਮੁੱਖ ਦੋਸ਼ੀ ਸੀ ਮਰਡਰ ਦਾ, ਵਿਨੇ ਏਲੀਅਸ ਗੱਗੀ, ਉਹਨੂੰ ਅਰੈਸਟ ਕਰ ਲਿਆ ਤੇ ਉਹਨੂੰ।
ਤੇ ਸਰ, ਇਸ ਤੇ ਅ, ਮੁਲਜ਼ਮ ਤੇ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਜੀ?
ਨਹੀਂ, ਪਹਿਲਾਂ ਦਾ ਕੋਈ ਮਾਮਲਾ ਹਜੇ ਤੱਕ ਨੋਟਿਸ ਨਹੀਂ ਆਇਆ, ਬਾਕੀ ਚੈੱਕ ਕਰ ਰਹੇ ਹਾਂ।